ਦੋਸਤੋ, ਅੱਜ ਦੀ ਕਹਾਣੀ ਹੈ ਲਾਲ ਖੰਭਾਂ ਵਾਲਾ ਮੋਰ ਦੀ। ਮਹਾਰਾਜ ਕ੍ਰਿਸ਼ਨ ਦੇਵ ਰਾਏ ਨੂੰ ਅਦਭੁਤ ਤੇ ਵਿਲੱਖਣ ਵਸਤੂਆਂ ਇਕੱਠੀਆਂ ਕਰਨ ਦਾ ਸ਼ੌਕ ਸੀ। ਇਸ ਕਰਕੇ ਦਰਬਾਰੀਆਂ ਵਿੱਚ ਇਹ ਹੋੜ ਲੱਗੀ ਰਹਿੰਦੀ ਸੀ ਕਿ ਉਹ ਦੁਰਲੱਭ ਤੋਂ ਦੁਰਲੱਭ ਵਸਤੂਆਂ ਮਹਾਰਾਜ ਦੀ ਸੇਵਾ ਵਿੱਚ ਪੇਸ਼ ਕਰਨ ਅਤੇ ਭਾਰੀ ਇਨਾਮ ਹਾਸਲ ਕਰਨ। ਕੁਝ ਦਰਬਾਰੀ ਮੌਕਾ ਪਾ ਕੇ ਮਹਾਰਾਜ ਨੂੰ ਠੱਗਣ ਤੋਂ ਵੀ ਨਹੀਂ ਸਨ ਉੱਕਦੇ। ਅਜਿਹੇ ਇੱਕ ਦਿਨ ਦੁਸ਼ਟ ਦਰਬਾਰੀ ਨੇ ਇੱਕ ਅਨੋਖੀ ਚਾਲ ਚੱਲੀ। ਉਹ ਲਾਲ ਖੰਭਾਂ ਵਾਲਾ ਇੱਕ ਜਿਉਂਦਾ ਮੋਰ ਲੈ ਕੇ ਮਹਾਰਾਜ ਦੀ ਤਾਬਿਆ ਵਿੱਚ ਹਾਜ਼ਰ ਹੋਇਆ। ਉਹ ਬੋਲਿਆ, "ਮਹਾਰਾਜ, ਮੈਂ ਮੈਸੂਰ ਦੇ ਸੰਘਣੇ ਜੰਗਲਾਂ ਵਿੱਚੋਂ ਤੁਹਾਡੇ ਲਈ ਇੱਕ ਵਚਿੱਤਰ ਮੋਰ ਮੰਗਵਾਇਆ ਹੈ।" ਕ੍ਰਿਸ਼ਨ ਦੇਵ ਨੂੰ ਲਾਲ ਖੰਭਾਂ ਵਾਲੇ ਉਸ ਮੋਰ ਨੂੰ ਵੇਖ ਕੇ ਬਹੁਤ ਅਚੰਭਾ ਹੋਇਆ ਕਿ ਇਹ ਕੁਦਰਤ ਦਾ ਕਿਹੋ ਜਿਹਾ ਕਰਿਸ਼ਮਾ ਹੈ, ਵਾਕਈ ਅਦਭੁਤ ਹੈ। ਉਹਨਾਂ ਨੇ ਤੁਰੰਤ ਇਜਾਜ਼ਤ ਦਿੱਤੀ ਕਿ ਮੋਰ ਨੂੰ ਸ਼ਾਹੀ ਬਗੀਚੇ ਵਿੱਚ ਹਿਫਾਜ਼ਤ ਨਾਲ ਰੱਖਿਆ ਜਾਵੇ। ਫਿਰ ਦਰਬਾਰੀਆਂ ਤੋਂ ਪੁੱਛਿਆ ਕਿ ਉਸ ਮੋਰ ਦੀ ਖੋਜ ਆਦਿ ਉੱਪਰ ਉਸ ਦਾ ਕਿੰਨਾ ਖਰਚਾ ਹੋਇਆ ਹੈ? ਕੁੱਲ ਤੀਹ ਹਜ਼ਾਰ। ਮਹਾਰਾਜ ਨੇ ਮਨਜ਼ੂਰੀ ਦਿੱਤੀ ਕਿ ਰਾਜਕੀ ਖਜ਼ਾਨੇ ਵਿੱਚੋਂ ਤੀਹ ਹਜ਼ਾਰ ਅਸ਼ਰਫੀਆਂ, ਸੋਨੇ ਦੀਆਂ ਮੋਹਰਾਂ, ਦਰਬਾਰੀ ਨੂੰ ਦੇ ਦਿੱਤੀਆਂ ਜਾਣ। ਫਿਰ ਦਰਬਾਰੀ ਨੂੰ ਭਰੋਸਾ ਦਿੱਤਾ ਕਿ ਇਸ ਦਾ ਇਨਾਮ ਤੁਹਾਨੂੰ ਬਾਅਦ ਵਿੱਚ ਦਿੱਤਾ ਜਾਵੇਗਾ। ਦਰਬਾਰੀ ਨੂੰ ਹੋਰ ਭਲਾ ਕੀ ਚਾਹੀਦਾ ਸੀ? ਉਸ ਦੇ ਲਈ ਤਾਂ ਇਹ ਤੀਹ ਹਜ਼ਾਰ ਅਸ਼ਰਫੀਆਂ ਵੀ ਕਿਸੇ ਵੱਡੇ ਇਨਾਮ ਤੋਂ ਘੱਟ ਨਹੀਂ ਸਨ। ਇਹਨਾਂ ਨੂੰ ਹਾਸਲ ਕਰਨ ਦੇ ਲਈ ਉਸਨੇ ਸਿਰਫ ਸੌ ਅਸ਼ਰਫੀਆਂ ਹੀ ਖਰਚ ਕੀਤੀਆਂ ਸਨ। ਤੇਨਾਲੀ ਨੇ ਵੀ ਉਸ ਮੋਰ ਨੂੰ ਵੇਖਿਆ ਸੀ, ਪਰੰਤੂ ਉਸਨੂੰ ਇਹ ਗੱਲ ਹਜ਼ਮ ਨਹੀਂ ਹੋ ਰਹੀ ਸੀ ਕਿ ਮੋਰ ਕੁਦਰਤੀ ਲਾਲ ਖੰਭਾਂ ਵਾਲਾ ਹੋ ਸਕਦਾ ਹੈ। ਉਸਨੇ ਦਰਬਾਰੀ ਦੇ ਵੱਲੀ ਵੇਖਿਆ। ਦਰਬਾਰੀ ਫਰੇਬੀ ਭਾਵਨਾ ਨਾਲ ਉਸ ਵੱਲੀ ਵੇਖ ਕੇ ਮੁਸਕਰਾ ਰਿਹਾ ਸੀ। ਤੇਨਾਲੀ ਰਾਮ ਨੂੰ ਇਹ ਸਮਝਣ ਵਿੱਚ ਬਹੁਤ ਦੇਰੀ ਨਹੀਂ ਲੱਗੀ ਕਿ ਇਹ ਇੱਕ ਲਾਜ਼ਮੀ ਕੋਈ ਸਾਜ਼ਿਸ਼ ਹੈ। ਬਸ ਦੂਜੇ ਹੀ ਦਿਨ ਤੇਨਾਲੀ ਰਾਮ ਨੇ ਉਸ ਨਿਪੁੰਨ ਰੰਗਸਾਜ਼ ਨੂੰ ਲੱਭ ਲਿਆ, ਜਿਸਨੇ ਸਿਰਫ ਸੌ ਅਸ਼ਰਫੀਆਂ ਦੇ ਵਾਸਤੇ ਮੋਰ ਦੇ ਖੰਭ ਰੰਗੇ ਸਨ। ਉਹ ਚਿੱਤਰਕਾਰ ਰਾਜਧਾਨੀ ਦੀ ਸਰਹੱਦ 'ਤੇ ਵਾਕਿਆ ਇੱਕ ਪਿੰਡ ਵਿੱਚ ਰਹਿੰਦਾ ਸੀ ਅਤੇ ਉਹ ਇੱਕ ਮਸਤ-ਮੌਲਾ ਕਿਸਮ ਦਾ ਇਨਸਾਨ ਸੀ। ਤੇਨਾਲੀ ਰਾਮ ਨੇ ਚਾਰ ਮੋਰ ਮੰਗਵਾ ਕੇ ਉਹਨਾਂ ਨੂੰ ਪਹਿਲੇ ਮੋਰਾਂ ਦੀ ਤਰ੍ਹਾਂ ਰੰਗਵਾਇਆ ਅਤੇ ਚਾਰ ਦਿਨ ਬਾਅਦ ਹੀ ਉਹਨਾਂ ਨੂੰ ਲੈ ਕੇ ਦਰਬਾਰ ਵਿੱਚ ਪੇਸ਼ ਹੋ ਗਿਆ ਅਤੇ ਰਾਜਾ ਨੂੰ ਆਖਿਆ, "ਮਹਾਰਾਜ, ਸਾਡੇ ਦਰਬਾਰ ਮਿੱਤਰ ਨੇ ਤੀਹ ਹਜ਼ਾਰ ਅਸ਼ਰਫੀਆਂ ਖਰਚ ਕੇ ਲਾਲ ਖੰਭਾਂ ਵਾਲਾ ਇੱਕ ਹੋਰ ਮੋਰ ਮੰਗਵਾਇਆ ਹੈ। ਮੈਂ ਸਿਰਫ ਚਾਰ ਸੌ ਅਸ਼ਰਫੀਆਂ ਵਿੱਚ ਚਾਰ ਮੋਰ ਅਜਿਹੇ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਿਹਾ ਹਾਂ।" ਰਾਜਾ ਨੇ ਮੋਰ ਨੂੰ ਬਗੀਚੇ ਵਿੱਚ ਭਿਜਵਾ ਦਿੱਤਾ। ਫਿਰ ਤੇਨਾਲੀ ਰਾਮ ਨੇ ਤੋਂ ਪੁੱਛਿਆ, "ਤੇਨਾਲੀ, ਇਹ ਕਿਹੜਾ ਮਾਜਰਾ ਹੈ?" "ਮਹਾਰਾਜ, ਜੇਕਰ ਤੁਸੀਂ ਇਹਨਾਂ ਮੋਰਾਂ ਦੀ ਦਿੱਖ ਤੋਂ ਪ੍ਰਸੰਨ ਹੋ ਕਿਸੇ ਨੂੰ ਕੋਈ ਇਨਾਮ ਦੇਣਾ ਚਾਹੁੰਦੇ ਹੋ ਤਾਂ ਇਸ ਚਿੱਤਰਕਾਰ ਨੂੰ ਦੇਵੋ, ਇਹ ਪੁਰਸਕਾਰ ਦਾ ਸੱਚਾ ਹੱਕਦਾਰ ਹੈ। ਆਖ ਕੇ ਤੇਨਾਲੀ ਨੇ ਉਹਨਾਂ ਨੂੰ ਸਾਰੀ ਗੱਲ ਸਮਝਾ ਦਿੱਤੀ। ਆਪਣੇ ਆਪ ਨੂੰ ਠੱਗੇ ਜਾਣ ਦੀ ਗੱਲ ਸੁਣ ਕੇ ਮਹਾਰਾਜ ਅੱਗ ਬਬੂਲਾ ਹੋ ਗਿਆ, ਭਾਵ ਉਹ ਮੱਚ ਗਏ। ਉਹਨਾਂ ਨੇ ਉਸ ਦਰਬਾਰੀ ਨੂੰ ਤੁਰੰਤ ਦੋ ਮਹੀਨਿਆਂ ਲਈ ਸਾਰੇ ਕੁਤਬਿਆਂ ਤੋਂ ਬਰਖਾਸਤ ਕਰ ਦਿੱਤਾ ਅਤੇ ਤੀਹ ਹਜ਼ਾਰ ਅਸ਼ਰਫੀਆਂ ਦੇ ਨਾਲ ਬਤੌਰ ਜੁਰਮਾਨਾ ਦਸ ਹਜ਼ਾਰ ਅਸ਼ਰਫੀਆਂ ਰਾਜ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣ ਦਾ ਹੁਕਮ ਦਿੱਤਾ। ਫਿਰ ਚਿੱਤਰਕਾਰ ਨੂੰ ਇਨਾਮ ਦੇ ਕੇ ਵਿਦਾ ਕੀਤਾ ਅਤੇ ਤੇਨਾਲੀ ਰਾਮ ਨੂੰ ਵੀ ਸਨਮਾਨਿਤ ਕੀਤਾ। ਧੰਨਵਾਦ।